ਪੰਜਾਬ ਸਪੋਰਟਸ ਕਲੱਬ ਫਿਲਾਡੈਲਫੀਆ ਵੱਲੋਂ 13ਵਾਂ ਕਬੱਡੀ ਕੱਪ 5 ਅਕਤੂਬਰ ਦਿਨ ਐਤਵਾਰ ਨੂੰ, ਜਿਹਦੀ ਲੋਕੇਸ਼ਨ ਰੂਟ 291 PA ਅਤੇ ਰੂਟ 420 PA 95 south ਦਾ 8 ਐਗਜ਼ਿਟ ਕੱਢਦਿਆਂ ਸਾਰ ਹੀ ਖੱਬੇ ਹੱਥ ਜੋ ਗਰਾਊਂਡ ਹੈ, ਉੱਥੇ ਕਰਵਾ ਰਿਹਾ।
ਰਾਜਕੁਮਾਰ ਹੁਣੀ, ਹੈਰੀ ਭਾਜੀ ਹੁਣੀ, ਸਾਰੇ ਹਮੇਸ਼ਾ ਸਹਿਯੋਗ ਦਿੰਦੇ ਨਿਊਯਾਰਕ ਦੇ ਕਲੱਬ। ਸੋ ਅਸੀਂ ਬਹੁਤ ਇਹਨਾਂ ਦੇ ਦਿਲੋਂ ਧੰਨਵਾਦ ਕਰਦੇ ਹਾਂ।
ਹਰ ਸਾਲ ਦੀ ਤਰ੍ਹਾਂ ਫਿਲਾਡੈਲਫੀਆ ਪੰਜਾਬ ਸਪੋਰਟਸ ਕਲੱਬ ਕਬੱਡੀ ਕੱਪ ਲੈ ਕੇ ਆ ਰਹੇ ਨੇ ਕੈਲੀਫੋਰਨੀਆ ਫੈਡਰੇਸ਼ਨ ਦੇ ਬੈਨ ਅੰਡਰ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੰਜਾਬ ਸਪੋਰਟਸ ਕਲੱਬ ਫਿਲਾਡੈਲਫੀਆUSA ਦੇ ਵੱਲੋਂ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਜੋ ਕਿ 5 ਅਕਤੂਬਰ ਨੂੰ ਐਸਿੰਗਟਨ, ਪੈਂਸਿਲਵੇਨੀਆ ਵਿਖੇ ਹੋਣ ਜਾ ਰਿਹਾ ਹੈ। ਇਸ ਸਭ ਦੇ ਲਈ ਤੁਹਾਨੂੰ ਸਭ ਨੂੰ ਖੁੱਲ੍ਹਾ ਸੱਦਾ ਦਿੱਤਾ ਜਾ ਰਿਹਾ ਹੈ। ਅਮਰੀਕਾ ਦੇ ਵਿੱਚ ਰਹਿੰਦੇ ਪੰਜਾਬੀਆਂ ਦੇ ਲਈ ਐਂਟਰਟੇਨਮੈਂਟ ਦਾ ਦਿਨ ਨਜ਼ਦੀਕ ਆ ਰਿਹਾ ਹੈ, ਕਿਉਂਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੰਜਾਬ ਸਪੋਰਟਸ ਕਲੱਬ ਫਿਲਾਡੈਲਫੀਆUSA ਦੇ ਵੱਲੋਂ ਆਪਣਾ 13ਵਾਂ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ California kabaddi federation of USA ਦੇ ਵੱਲੋਂ ਵੀ ਸਹਿਯੋਗ ਦਿੱਤਾ ਜਾ ਰਿਹਾ ਹੈ। 5 ਅਕਤੂਬਰ ਐਤਵਾਰ ਨੂੰ ਐਸਿੰਗਟਨ, ਪੈਂਸਿਲਵੇਨੀਆ ਵਿਖੇ ਵੱਡੇ ਕਬੱਡੀ ਖਿਡਾਰੀ ਆਪਸ ਦੇ ਵਿੱਚ ਭਿੜਨਗੇ, ਜਿਸ ਸੰਬੰਧੀ ਪ੍ਰਬੰਧਕਾਂ ਦੇ ਵੱਲੋਂ ਇਕੱਠੇ ਹੋ ਕੇ ਪੋਸਟਰ ਰਿਲੀਜ਼ ਕਰਕੇ ਜਾਣਕਾਰੀ ਦਿੱਤੀ ਗਈ।
ਜਿੰਨੇ ਵੀ ਦਰਸ਼ਕ ਸਾਨੂੰ ਇਸ ਵੇਲੇ ਦੇਖ ਰਹੇ ਨੇ, ਸੁਣ ਰਹੇ ਨੇ, ਸਾਡੇ ਵੱਲੋਂ ਖੁੱਲ੍ਹਾ ਸੱਦਾ। ਪੰਜਾਬ ਸਪੋਰਟਸ ਕਲੱਬ ਫਿਲਾਡੈਲਫੀਆ ਵੱਲੋਂ 13ਵਾਂ ਕਬੱਡੀ ਕੱਪ 5 ਅਕਤੂਬਰ ਦਿਨ ਐਤਵਾਰ ਨੂੰ, ਜਿਹਦੀ ਲੋਕੇਸ਼ਨ ਰੂਟ 291 PA ਅਤੇ ਰੂਟ 420 PA 95 south ਦਾ 8 ਐਗਜ਼ਿਟ ਕੱਢਦਿਆਂ ਸਾਰ ਹੀ ਖੱਬੇ ਹੱਥ ਜੋ ਗਰਾਊਂਡ ਹੈ, ਉੱਥੇ ਕਰਵਾ ਰਿਹਾ। ਇਹਦੇ ਵਿੱਚ ਚਾਰ ਉੱਚ ਕੋਟੀ ਦੀਆਂ ਟੀਮਾਂ ਖੇਡਣਗੀਆਂ, ਜਿਹਦੇ ਵਿੱਚ 20 ਅੰਡਰ 25 ਦੀਆਂ ਟੀਮਾਂ, ਰੱਸੇ ਦੀਆਂ ਦੋ ਟੀਮਾਂ ਖੇਡਣਗੀਆਂ। ਇਹ ਅਸੀਂ ਪਿਛਲੇ ਤਕਰੀਬਨ 13 ਸਾਲ ਤੋਂ ਸਾਡਾ 13ਵਾਂ ਟੂਰਨਾਮੈਂਟ ਆ। ਇਹ ਸਾਰੇ ਹੀ ਜਿੰਨੇ New York, new jersey, Connecticut, Maryland ਦੇ ਸਾਡੇ ਵੀਰ, ਜਿੰਨੀਆਂ ਕਲੱਬਾਂ ਹਨ, ਸਪੋਰਟਸ ਕਲੱਬਾਂ, ਇਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਰੇਕ ਸਾਲ ਸਾਡੇ ਨਾਲ ਸਹਿਯੋਗ ਦਿੰਦੀਆਂ ਹਨ। ਅਸੀਂ ਫੇਰ ਉਹਨਾਂ ਸਾਰੇ ਵੀਰਾਂ ਨੂੰ, ਸਾਰੇ ਸਟੇਟ ਦੇ ਬੰਦੇ ਬੇਨਤੀ ਕਰਦੇ ਹਾਂ, ਇਹ ਮੇਲੇ ਵਿੱਚ ਆ ਕੇ ਰੌਣਕ ਨੂੰ ਵਧਾਓ।
ਸਾਡੇ ਫਿਲਾਡੈਲਫੀਆ ਵਿੱਚ 5 ਅਕਤੂਬਰ ਨੂੰ 13ਵਾਂ ਕਬੱਡੀ ਕੱਪ ਹੋਣ ਜਾ ਰਿਹਾ ਹੈ। ਸੋ ਸਾਡੀ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ ਹੁੰਮ ਹੁਮਾ ਕੇ 5 ਅਕਤੂਬਰ ਨੂੰ ਮੇਲੇ ਦੀ ਰੌਣਕ ਵਧਾਓ ਤੇ ਕਬੱਡੀ ਦੇ ਜਲਵੇ ਦੇਖੋ। ਸੋ ਸਾਡੇ ਲਗਾਤਾਰ 13ਵਾਂ ਕੱਪ ਹੈ ਤੇ ਬਿਲਕੁਲ ਅਗਰ ਤੁਸੀਂ ਐਡਰੈਸ ਹੈਗਾ ਸਾਡਾ ਬਿਲਕੁਲ ਫਿਲਾਡੈਲਫੀਆ ਏਅਰਪੋਰਟ ਤੋਂ ਅਗਲਾ ਐਗਜ਼ਿਟ ਹੈਗਾ 1 ਮੀਲ ਦੇ ਵਿੱਚ ਵਿੱਚ। ਸੋ ਸਾਰੇ 5 ਅਕਤੂਬਰ ਨੂੰ ਪਹੁੰਚੋ, ਗੁਰੂ ਕਾ ਅਟੁੱਟ ਲੰਗਰ ਚੱਲੇਗਾ ਤੇ ਖਾਸ ਕਰਕੇ ਬੱਚਿਆਂ ਲਈ ਖਾਸ ਪ੍ਰਬੰਧ ਹੈ ਤੇ ਲੇਡੀਜ਼ ਵਾਸਤੇ ਸਪੈਸ਼ਲ ਪ੍ਰਬੰਧ ਕੀਤਾ ਗਿਆ ਬੈਠਣ ਦਾ। ਸੋ ਬਾਕੀ ਅਸੀਂ ਆਪਣੇ ਸਾਰੇ ਜਿਹੜੇ ਸਾਡੇ ਨਾਲ ਕਲੱਬ ਹਮੇਸ਼ਾ, ਖਾਸ ਕਰਕੇ ਨਿਊਯਾਰਕ ਅੱਜ ਅਸੀਂ ਆਏ ਹੋਏ ਹਾਂ ਤੇ ਸਾਡੇ ਨਾਲ ਟੋਨੀ ਮੁਲਤਾਨੀ, ਰਾਜਕੁਮਾਰ ਹੁਣੀ, ਹੈਰੀ ਭਾਜੀ ਹੁਣੀ, ਸਾਰੇ ਹਮੇਸ਼ਾ ਸਹਿਯੋਗ ਦਿੰਦੇ ਨਿਊਯਾਰਕ ਦੇ ਕਲੱਬ। ਸੋ ਅਸੀਂ ਬਹੁਤ ਇਹਨਾਂ ਦੇ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਾਰੇ 5 ਅਕਤੂਬਰ ਨੂੰ ਆਓ ਤੇ ਮੇਲੇ ਦੀ ਰੌਣਕ ਵਧਾਓ।
ਇਹ ਕਬੱਡੀ ਕੱਪ 5 ਅਕਤੂਬਰ ਦਿਨ ਐਤਵਾਰ ਨੂੰ ਐਸਿੰਗਟਨ, ਪੈਂਸਿਲਵੇਨੀਆ ਵਿਖੇ ਕਰਵਾਇਆ ਜਾ ਰਿਹਾ ਹੈ, ਜਿੱਥੇ ਪਹੁੰਚਣ ਦੇ ਲਈ ਤੁਹਾਨੂੰ ਸਭ ਨੂੰ ਟੀਮ ਦੇ ਵੱਲੋਂ ਖੁੱਲ੍ਹਾ ਸੱਦਾ ਦਿੱਤਾ ਗਿਆ ਹੈ, ਜੋ ਕਿ ਬਹੁਤ ਹੀ ਖਾਸ ਉਪਰਾਲਾ ਹੈ ਤਾਂ ਕਿ ਅਮਰੀਕਾ ਵਿੱਚ ਵਸਦੇ ਪੰਜਾਬੀ ਆਪਣੀ ਪਸੰਦੀਦਾ ਮਾਂ ਖੇਡ ਕਬੱਡੀ ਦਾ ਆਨੰਦ ਮਾਣ ਸਕਣ।
ਹਰ ਸਾਲ ਦੀ ਤਰ੍ਹਾਂ ਫਿਲਾਡੈਲਫੀਆ ਪੰਜਾਬ ਸਪੋਰਟਸ ਕਲੱਬ ਕਬੱਡੀ ਕੱਪ ਲੈ ਕੇ ਆ ਰਹੇ ਨੇ ਕੈਲੀਫੋਰਨੀਆ ਫੈਡਰੇਸ਼ਨ ਦੇ ਬੈਨ ਅੰਡਰ ਅਕਤੂਬਰ 5 ਨੂੰ। ਅਸੀਂ ਸਾਰੇ NYC metro kabaddi club, ਜੋ ਟਰਾਈ ਸਟੇਟ ਦੀ ਜਨਤਾ ਹੁੰਮ ਹੁਮਾ ਕੇ ਪਹੁੰਚ ਰਹੀ ਆ, ਤੁਸੀਂ ਵੀ ਸਾਡਾ ਸਾਥ ਦਿਓ। ਇਹ ਭਰਾ ਬਹੁਤ ਮਿਹਨਤ ਕਰਦੇ ਆ ਔਰ ਅਸੀਂ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਨਾਲ ਖੜੇ ਆ ਤੇ ਮਾਂ ਖੇਡ ਕਬੱਡੀ ਸਾਰਿਆਂ ਦੀ ਆ, ਸਾਡੀ ਇਕੱਲਿਆਂ ਦੀ ਨਹੀਂ ਆ। So please, we welcome everybody, Philadelphia, October 5th. Thank you so much.
ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਗੀ, 5 ਅਕਤੂਬਰ ਨੂੰ ਫਿਲਾਡੈਲਫੀਆ ਵਿੱਚ ਬੜਾ ਕਬੱਡੀ ਦਾ ਵੱਡਾ ਮੇਲਾ ਹੋ ਰਿਹਾ। ਉਹਦੇ ਵਿੱਚ ਸਾਰੇ ਨਿਊਯਾਰਕ ਦੀਆਂ ਕਲੱਬਾਂ ਵੀ, ਇਹਨਾਂ ਦਾ ਪੂਰਾ ਸਹਿਯੋਗ ਆ ਸਾਡਾ ਸਾਰਿਆਂ ਦਾ। ਤੇ ਤੁਸੀਂ ਵੀ ਸਾਰੇ ਪਬਲਿਕ ਨੂੰ ਮੂਹਰੇ ਬੇਨਤੀ ਆ, ਤੁਸੀਂ ਵੀ ਹੁੰਮ ਹੁਮਾ ਕੇ ਪਹੁੰਚੋ ਤੇ ਮੇਲੇ ਦੀ ਸ਼ਾਨ ਬਣੋ।
ਇਹ ਕੱਪ ਸਾਰੀਆਂ ਜਥੇਬੰਦੀਆਂ, ਸਭਾਵਾਂ, ਗੁਰੂ ਘਰ ਦੀਆਂ ਕਮੇਟੀਆਂ ਦੇ ਉਪਰਾਲੇ ਦੇ ਨਾਲ ਕਰਵਾਇਆ ਜਾ ਰਿਹਾ ਹੈ, ਜਿਸ ਦੀ ਕਵਰੇਜ Globalpunjabtv ਦੇ ਵੱਲੋਂ ਖਾਸ ਤੌਰ ਤੇ ਕੀਤੀ ਜਾਵੇਗੀ। ਟੂਰਨਾਮੈਂਟ ਵਿੱਚ ਸਹਿਯੋਗ ਦੇਣ ਦੇ ਲਈ ਤੁਸੀਂ ਆਪਣੇ ਪਰਿਵਾਰਾਂ ਸਮੇਤ ਜ਼ਰੂਰ ਪਹੁੰਚੋ।
ਅਸੀਂ ਟੈਲੀਵਿਜ਼ਨ ਵਾਲਿਆਂ ਦਾ, ਬਾਈ ਗਿੱਲ ਪ੍ਰਦੀਪ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਮੌਕਾ ਦਿੱਤਾ ਨਿਊਯਾਰਕ। ਤੇ ਮੈਂ ਸਾਰੀ ਸੰਗਤ ਨੂੰ, ਸਾਰੇ ਇਲਾਕੇ ਦੀ ਸੰਗਤ ਨੂੰ ਬੇਨਤੀ ਕਰਦਾ ਵੀ ਸਾਰੇ ਹੁੰਮ ਹੁਮਾ ਕੇ 5 ਅਕਤੂਬਰ ਨੂੰ ਫਿਲਾਡੈਲਫੀਆ ਵਿੱਚ 13ਵਾਂ ਕਬੱਡੀ ਕੱਪ ਹੋ ਰਿਹਾ ਹੈ। ਪਲੀਜ਼ ਹੁੰਮ ਹੁਮਾ ਕੇ ਸਾਰੇ ਵਿਦ ਫੈਮਿਲੀ ਸਮੇਤ ਪਹੁੰਚੋ। Thank you very much.
ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬੀ ਸਪੋਰਟਸ ਕਲੱਬ ਫਿਲਾਡੈਲਫੀਆ ਦਾ ਜਿਹੜਾ 13ਵਾਂ ਮੇਲਾ ਆਪਣਾ ਕਬੱਡੀ ਕੱਪ ਹੋ ਰਿਹਾ। ਤੁਹਾਨੂੰ ਪਤਾ ਕਿ ਹਰ ਸਾਲ ਦੀ ਤਰ੍ਹਾਂ ਇਹ ਜਿਹੜਾ ਸੀਜ਼ਨ ਦਾ ਐਂਡਿੰਗ ਕੱਪ ਹੁੰਦਾ ਤੇ ਇੱਥੇ ਹਰ ਪਲੇਅਰ ਆ ਕੇ ਜਿਹੜਾ ਵੀ ਆਉਂਦਾ ਆ, ਖੇਲਦਾ। ਇਹ ਤੋਂ ਬਾਅਦ ਜਿਹੜਾ ਅਮਰੀਕਾ ਦਾ ਸੀਜ਼ਨ ਮੋਸਟਲੀ ਐਂਡ ਹੋ ਜਾਂਦਾ ਤੇ ਅਸੀਂ ਜਿੰਨੀਆਂ ਵੀ ਸਾਰੀਆਂ ਨਿਊਯਾਰਕ ਦੀਆਂ ਕਲੱਬਾਂ, ਉਹ ਸਾਰੀਆਂ ਹਮੇਸ਼ਾ ਇਹਨਾਂ ਦੇ ਨਾਲ ਜੁੜੀਆਂ, ਨਾਲ ਸਾਥ ਦਿੰਦੀਆਂ। ਸਾਡੀ ਕਲੱਬ ਵੀ ਇਹਨਾਂ ਦੇ ਨਾਲ ਆ। ਅਸੀਂ ਸਾਰੀ ਟਰਾਈ ਸਟੇਟ ਜਿੰਨੇ ਵੀ ਆਲੇ ਦੁਆਲੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਹੁੰਮ ਹੁਮਾ ਕੇ ਇਸ ਕੱਪ ਤੇ ਪਹੁੰਚੋ ਤੇ ਸਾਰਿਆਂ ਦਾ ਅਸੀਂ welcome ਕਰਦੇ ਹਾਂ। ਸਾਰਿਆਂ ਨੂੰ ਅਗੇਨ ਇਹ ਬੇਨਤੀ ਕਰਦੇ, 13 ਅਕਤੂਬਰ ਨੂੰ ਜਿਹੜਾ 5 ਅਕਤੂਬਰ ਨੂੰ ਇਹ ਕੱਪ ਹੋ ਰਿਹਾ ਫਿਲਾਡੈਲਫੀਆ ਦਾ, ਸਾਰੇ ਉੱਥੇ ਹੁੰਮ ਹੁਮਾ ਕੇ
ਜੇਕਰ ਕਬੱਡੀ ਕੱਪ ਸੰਬੰਧੀ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਵਿੱਕੀ ਸ਼ਮੀਪੁਰ, ਰਣਜੀਤ ਸਿੰਘ ਅਤੇ ਬਿੱਟੂ ਬਰਨਾਲਾ ਦੇ ਨਾਲ ਸਕਰੀਨ ਤੇ ਲਿਖੇ ਨੰਬਰਾਂ ਤੇ ਸੰਪਰਕ ਕਰੋ। ਐਸਿੰਗਟਨ ਪੈਂਸਿਲਵੇਨੀਆ ਤੋਂ ਗਿੱਲ ਪ੍ਰਦੀਪ ਦੀ ਰਿਪੋਰਟ, Globalpunjabtv.
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।